ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਮੈਂ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਥ। ਇਹ ਗੁਰੂ ਸਾਹਿਬ ਦਾ ਜਿਹੜਾ ਵਿਸ਼ੇਸ਼ ਕਥਨ ਜਿਹੜਾ ਹੈ, ਜੇ ਕਿਸੇ ਦੇ ਭਰਪੂਰ ਰੂਪ ਵਿੱਚ, ਕਿਸੇ ਦੇ ਸਰੂਪ ਵਿੱਚ ਦੇਖਣਾ ਹੋਵੇ ਤਾਂ ਰਖੜਾ ਭਰਾਵਾਂ ਵਿੱਚੋਂ ਦੇਖਿਆ ਜਾ ਸਕਦਾ। ਸਰਦਾਰ ਸੁਰਜੀਤ ਸਿੰਘ ਔਰ ਸਰਦਾਰ ਦਰਸ਼ਨ ਸਿੰਘ ਵਿੱਚ ਤਾਂ ਬਹੁਤਾ ਹੀ ਜ਼ਿਆਦਾ ਚਰਨਜੀਤ ਪੰਜਾਬੀਆਂ ਦਾ ਸੁਭਾਅ ਹੁੰਦਾ, ਪਿਆਰ ਨਾਲ ਇਹ ਕਰਨ ਗੁਲਾਮੀ, ਟਹਿ ਨਹੀਂ ਚੱਲਦੇ ਕਿਸੇ ਦੀ, ਖੜ੍ਹ ਜਾਂਦੇ ਮੋਢੇ ਤੇ ਡਾਂਗਾਂ ਉਲਾਰ ਕੇ। ਸੋ ਪੰਜਾਬੀਆਂ ਦਾ ਸੁਭਾਅ ਲੈ ਕੇ ਵੀ ਔਰ ਨਿਮਰਤਾ ਮਿਠਾਸ ਨਾਲ, ਖਾਸ ਤੌਰ ਤੇ ਸੇਵਾ ਨਾਲ ਅੱਜ ਇਸ ਪਰਿਵਾਰ ਨੇ ਜਿਹੜਾ ਨਾਂ ਥਾਂ ਸਤਿਕਾਰ ਬਣਾਇਆ, ਅਸੀਂ ਮਾਣ ਕਰ ਸਕਦੇ ਹਾਂ, ਗੌਰਵ ਕਰ ਸਕਦੇ ਹਾਂ। ਅੱਜ ਦੇਸ਼ ਦੇ ਅੰਦਰ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜਾਬ ਜਿਹੜਾ ਹੈ ਅੱਜ ਬੜੀਆਂ ਚੁਣੌਤੀਆਂ ਚੋਂ ਗੁਜ਼ਰ ਰਿਹਾ। ਪੰਜਾਬ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਵੀ ਸੰਕਟਾਂ ਵਿੱਚ ਘੇਰਿਆ ਹੋਇਆ ਸਾਜ਼ਿਸ਼ਾਂ ਦੇ ਤਹਿਤ। ਔਰ ਇਹਨਾਂ ਸਾਜ਼ਿਸ਼ਾਂ ਨੂੰ ਨਾਕਾਮ ਕਰਨ ਲਈ ਔਰ ਪੰਥ ਦੀ ਆਵਾਜ਼ ਬਣਨ ਲਈ ਵੀ ਮੈਂ ਸਮਝਦਾ ਜਦੋਂ ਵੀ ਕਿਤੇ ਲੋੜ ਪਈ ਤਾਂ ਰਖੜਾ ਪਰਿਵਾਰ ਨੇ ਅੱਗੇ ਹੋ ਕੇ ਸੇਵਾ ਨਿਭਾਈ। ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਸੀ ਪਿਛਲੇ ਸਮੇਂ ਦੇ ਵਿੱਚ ਕਿ ਪੰਜਾਬ ਨੂੰ ਕੋਈ ਐਸੀ ਲੀਡਰਸ਼ਿਪ ਮਿਲਣੀ ਚਾਹੀਦੀ ਆ ਜਿਹੜੀ ਪੰਜਾਬ ਦੇ ਉੱਜੜੇ ਹੋਏ, ਪੰਜਾਬ ਦੇ ਵੀਰਾਨ ਹੋਏ, ਪੰਜਾਬ ਦੀ ਇਸ ਬਰਬਾਦੀ ਤੇ ਤਬਾਹੀ ਦੇ ਵਿੱਚੋਂ ਕੱਢ ਕੇ ਪੰਜਾਬ ਨੂੰ ਕਿਸੇ ਕਿਨਾਰੇ ਤੇ ਲੈ ਜਾਵੇ। ਔਰ ਪੰਜਾਬ ਅੱਜ ਜਿਵੇਂ ਦਿੱਲੀ ਦੀਆਂ ਸਾਜ਼ਿਸ਼ਾਂ ਦੇ ਤਹਿਤ ਪੰਜਾਬ ਦੇ ਅਧਿਕਾਰ ਖੇਤਰ ਖੋਹੇ ਜਾ ਰਹੇ ਨੇ, ਪੰਜਾਬ ਦੀ ਯੂਨੀਵਰਸਿਟੀ ਤੇ ਕੇਂਦਰ ਕਾਬਜ਼ ਹੋਣਾ ਜਾ ਰਿਹਾ, ਸਾਡੇ ਡੈਮਾਂ ਤੇ ਕਾਬਜ਼ ਹੋ ਰਹੇ ਨੇ, ਔਰ ਸਾਨੂੰ ਚੁਣੌਤੀਆਂ, ਉਹਨਾਂ ਚੁਣੌਤੀਆਂ ਦਾ ਟਾਕਰਾ ਕਰਨ ਲਈ ਇੱਕ ਪੰਜਾਬੀ ਹੋਣ ਦੇ ਨਾਤੇ ਸਾਨੂੰ ਉਹਨਾਂ ਦਾ ਮੁਕਾਬਲਾ ਕਰਨ ਲਈ ਜਥੇਬੰਦ ਹੋਣ ਦੀ ਲੋੜ ਆ। ਹੁਣੇ ਹੁਣ ਤਰਨ ਤਾਰਨ ਦੀ ਇਲੈਕਸ਼ਨ ਨੇ ਜਿਹੜੇ ਨਤੀਜੇ ਕੱਢੇ ਨੇ, ਜਿੱਤ ਕਿਸੇ ਦੀ ਹੋ ਗਈ ਹੋਵੇ, 2 ਨੰਬਰ ਤੇ ਕੋਈ ਆ ਗਿਆ ਹੋਵੇ, 3 ਤੇ ਕੋਈ ਆ ਗਿਆ ਹੋਵੇ, ਪਰ ਮੈਂ ਕਹਿ ਸਕਦਾ ਕਿ ਤਰਨ ਤਾਰਨ ਉਪ ਚੋਣ ਨੇ ਬੜਾ ਸਪਸ਼ਟ ਤੇ ਸੰਕੇਤ ਦਿੱਤਾ ਕਿ ਪੰਜਾਬ ਦੀ ਧਰਤੀ ਤੇ ਅਜੇ ਵੀ ਪੰਥ ਜਿਉਂਦਾ, ਅਜੇ ਵੀ ਪੰਥ ਜਾਗਦਾ। ਔਰ ਇਹ ਪੰਥ ਜੇ ਟੁਕੜਿਆਂ ਵਿੱਚ ਨਾ ਵੰਡਿਆ ਹੋਵੇ, ਜੇ ਪੰਥ ਖਿਲਰਿਆ ਨਾ ਹੋਵੇ, ਜੇ ਪੰਥ ਦੀਆਂ ਆਵਾਜ਼ਾਂ ਅਲੱਗ-ਅਲੱਗ ਨਾ ਹੋਣ, ਤਾਂ ਪੰਥ ਜਿਹੜਾ ਹੈ ਇਹਨੂੰ ਕੋਈ ਰੋਕ ਨਹੀਂ ਸਕਦਾ ਦੇਸ਼ ਤੇ ਸੂਬੇ ਤੇ ਰਾਜ ਕਰਨ ਤੋਂ। ਸੋ ਇਸ ਕਰਕੇ ਅੱਜ ਪੰਥਕ ਸ਼ਕਤੀ ਨੂੰ ਮਜ਼ਬੂਤ ਕਰਨ ਲਈ ਜੋ ਤਰਨ ਤਾਰਨ ਦੇ ਲੋਕਾਂ ਨੇ ਸੁਨੇਹਾ ਦਿੱਤਾ, ਮੈਂ ਮਾਣ ਨਾਲ ਕਹਿ ਸਕਦਾ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਬੈਠੇ ਨੇ, ਸੁਸ਼ੋਭਿਤ ਨੇ, ਸਾਰੀ ਟੀਮ ਬੈਠੀ ਆ ਔਰ ਇਸ ਟੀਮ ਦਾ ਆਗੂ ਰੋਲ ਨਿਭਾ ਰਹੇ ਨੇ ਰਖੜਾ ਪਰਿਵਾਰ ਦੇ ਮਾਣਯੋਗ ਮੈਂਬਰ ਸਰਦਾਰ ਸੁਰਜੀਤ ਸਿੰਘ ਰਖੜਾ। ਸੋ ਸਾਡਾ ਯਤਨ ਆ ਕਿ ਅਸੀਂ ਪੰਜਾਬ ਨੂੰ, ਖਿਲਰੇ ਹੋਏ ਪੰਜਾਬ ਨੂੰ, ਬਰਬਾਦ ਹੋ ਰਹੇ, ਤਬਾਹ ਹੋ ਰਹੇ ਪੰਜਾਬ ਨੂੰ ਬਚਾਉਣ ਲਈ ਔਰ ਦਿੱਲੀ ਤੋਂ ਆਪਣੇ ਹੱਕ ਲੈਣ ਲਈ, ਆਪਣਾ ਮਾਣ, ਆਪਣੀ ਇੱਜ਼ਤ ਆਪਣਾ ਗੌਰਵ ਬਹਾਲ ਕਰਨ ਲਈ ਆਪਣੀ ਤਾਕਤ ਨੂੰ ਮਜ਼ਬੂਤ ਕਰੀਏ ਔਰ ਜਿਹੜਾ ਹੁਕਮ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ, ਜਿਹਦੀ ਅਗਵਾਈ ਗਿ.ਹਰਪ੍ਰੀਤ ਸਿੰਘ ਕਰ ਰਹੇ ਨੇ, ਉਹਦੇ ਨਾਲ ਲੱਗਿਆ ਜਾਵੇ। ਪ੍ਰੈਸ ਵਾਲੇ ਪੁੱਛ ਰਹੇ ਸੀ ਕਿ ਕੀ ਸੰਕੇਤ ਆ ਉਪ ਚੋਣ ਦਾ? ਮੈਂ ਕਿਹਾ ਉਪ ਚੋਣ ਨੇ ਬਾਰ-ਬਾਰ ਦਸਤਕ ਦਿੱਤੀ ਆ ਕਿ ਘਮੰਡ ਜਿਹੜਾ ਹੈ, ਹੰਕਾਰ ਜਿਹੜਾ ਹੈ, ਜੇ ਉਹ ਘਮੰਡ, ਉਹ ਹੰਕਾਰ, ਪਹਿਲਾਂ ਕਈ ਵਾਰ ਮੌਕੇ ਮਿਲੇ, ਜੇ ਉਹਨਾਂ ਲੋਕਾਂ ਨੇ ਉਹ ਘਮੰਡ ਤੇ ਹੰਕਾਰ ਨੂੰ ਨਾ ਛੱਡਿਆ ਤਾਂ ਉਹੀ ਕੁਝ ਹੋਊਗਾ ਜੋ ਪਹਿਲਾਂ ਹੁੰਦਾ ਰਿਹਾ। ਜੇ ਘਮੰਡ ਹੰਕਾਰ ਤਿਆਗ ਕੇ ਰੱਖੜਾ ਪਰਿਵਾਰ ਵਾਂਗ ਨਿਮਰਤਾ, ਮਿਠਾਸ, ਸਤਿਕਾਰ ਨਾਲ, ਸੇਵਾ ਨਾਲ ਅੱਗੇ ਵਧੇ ਤਾਂ ਕੁਦਰਤੀ ਤੌਰ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਤਾਕਤਵਰ ਰਾਜ ਦੇ ਸਕਦੇ ਹਾਂ ਔਰ ਪੰਜਾਬ ਨੂੰ ਬਚਾਉਣ ਵਿੱਚ ਸਹਾਈ ਹੋ ਸਕਦੇ ਹਾਂ।
ਮੈਨੂੰ ਲੱਗਦਾ ਹੈ ਕਿ ਜਿਹੜੇ ਤੁਰ ਜਾਂਦੇ ਨੇ ਸੰਸਾਰ ਤੋਂ, ਉਹਨਾਂ ਦੇ ਨਾਲ ਰਿਸ਼ਤੇ ਨਿਭਾਉਣ ਵਾਲੀ ਇਹ ਆਖਰੀ ਪੀੜ੍ਹੀ ਹੈ, ਜਾਂ ਵੱਧ ਤੋਂ ਵੱਧ ਇੱਕ ਪੀੜ੍ਹੀ ਹੋਰ ਹੋਊਗੀ। ਉਸ ਤੋਂ ਬਾਅਦ ਅਸੀਂ ਸਮਾਜ ਦੇ ਵਿੱਚ ਦੇਖ ਰਹੇ ਹਾਂ, ਤੁਰ ਜਾਣ ਵਾਲਿਆਂ ਨਾਲ ਰਿਸ਼ਤੇ ਨਿਭਾਉਣੇ ਬਹੁਤ ਦੂਰ ਦੀ ਗੱਲ, ਨਾਲ ਰਹਿਣ ਵਾਲਿਆਂ ਨਾਲ ਰਿਸ਼ਤੇ ਨਿਭਾਉਣੇ ਜਿਹੜੇ ਨੇ ਉਹ ਮੁਸ਼ਕਲ ਹੋਏ ਪਏ ਨੇ ਅੱਜ ਦੇ ਦੌਰ ਦੇ ਵਿੱਚ। ਰਿਸ਼ਤਿਆਂ ਦੇ ਜਿਹੜੇ ਸਬੰਧ ਨੇ ਉਹ ਸੁੱਕ ਗਏ ਨੇ। ਜਿਵੇਂ ਭਾਈ ਸਾਹਿਬ ਜੀ ਬੋਲ ਕੇ ਗਏ ਨੇ, ਰਿਸ਼ਤਿਆਂ ਦੇ ਸਬੰਧਾਂ ਨੂੰ ਜੇ ਕੋਈ ਤਰ ਰੱਖਦੀ ਹੈ ਚੀਜ਼ ਤੇ ਉਹ ਪਿਆਰ ਹੈ, ਪ੍ਰੇਮ ਹੈ। ਤੇ ਜਦੋਂ ਪ੍ਰੇਮ ਦੀ ਜਗ੍ਹਾ ਨਫ਼ਰਤ ਲੈ ਲਏ ਤੇ ਉਦੋਂ ਰਿਸ਼ਤੇ ਸੁੱਕ ਜਾਂਦੇ ਹੈ, ਤੇ ਜਦੋਂ ਰਿਸ਼ਤਿਆਂ ਦੇ ਸਬੰਧ ਸੁੱਕ ਜਾਂਦੇ ਆ ਫਿਰ ਰਿਸ਼ਤੇ ਖਤਮ ਹੋ ਜਾਂਦੇ ਆ। ਅੱਜ ਸਮਾਜ ਦੀ ਹਾਲਤ ਕੁਝ ਇਸ ਤਰ੍ਹਾਂ ਦੀ ਹੋ ਗਈ। ਇੱਥੇ ਗੱਲ ਕੀਤੀ ਸੀ ਪੰਥਕ ਹਾਲਾਤਾਂ ਦੀ, ਕੌਮੀ ਹਾਲਾਤਾਂ ਦੀ, ਪਰ ਜਦੋਂ ਅਸੀਂ 18ਵੀਂ ਸਦੀ ਦਾ ਇਤਿਹਾਸ ਪੜ੍ਹਦੇ ਹਾਂ ਨਾ, ਉਹ ਇਸ ਹਾਲਾਤ ਦੇ ਨਾਲੋਂ ਕਿਤੇ ਕਈ ਗੁਣਾ ਜ਼ਿਆਦਾ ਔਖੇ ਹਾਲਾਤ ਸੀ। ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਆਰਿਆਂ ਨਾਲ ਚੀਰੇ ਜਾਂਦੇ ਸੀ, ਦੇਗਾਂ 'ਚ ਉਬਾਲੇ ਜਾਂਦੇ ਸੀ। ਕੋਈ ਘਰ ਨਹੀਂ ਸੀ, ਕੋਈ ਘਾਟ ਨਹੀਂ ਸੀ, ਕੋਈ ਜ਼ਮੀਨ ਨਹੀਂ ਸੀ ਰਹਿਣ ਦਿੱਤੀ ਜਾਂਦੀ। ਪਰ ਇਹਦੇ ਬਾਵਜੂਦ ਉਸ ਵੇਲੇ ਦੇ ਸਿੱਖ ਉਹਨਾਂ ਹਾਲਾਤਾਂ ਦੇ ਵਿੱਚੋਂ ਇੱਕ ਵਿਸ਼ਾਲ ਰਾਜ ਭਾਗ ਨੂੰ ਖਿੱਚ ਕੇ ਲੈ ਗਏ। ਪਤਾ ਕਿਉਂ ਲੈ ਗਏ? ਕਿਉਂਕਿ ਉਹਨਾਂ ਸਿੱਖਾਂ ਦਾ ਇੱਕ ਸਲੋਗਨ ਹੁੰਦਾ ਸੀ ਤੇ ਉਹ ਸਲੋਗਨ ਸੀ ਪ੍ਰਥਮ ਪੰਥ।
ਅੱਜ ਪ੍ਰਥਮ ਪੰਥ ਨਹੀਂ ਹੈ, ਅੱਜ ਪੈਸਾ ਤੇ ਸੱਤਾ ਜਿਹੜੀ ਆ ਉਹ ਪ੍ਰਥਮ ਹੈ, ਜਿਸ ਕਾਰਨ ਸਾਡੇ ਇਹ ਹਾਲਾਤ ਬਣੇ ਨੇ, ਜਿਸ ਤਰ੍ਹਾਂ ਦੇ ਅਸੀਂ ਇਹਨਾਂ ਹਾਲਾਤਾਂ ਦਾ ਸਾਹਮਣਾ ਕਰ ਰਹੇ ਹਾਂ। ਉਸ ਵੇਲੇ ਜਦੋਂ ਦੋ ਸਿੱਖ ਰਹਿ ਗਏ ਸੀ ਤੇ ਹਕੂਮਤ ਨੇ ਐਲਾਨ ਕਰਤਾ ਕਿ ਸਿੱਖ ਮੁਕਾ ਦਿੱਤੇ ਨੇ, ਸਿੱਖ ਖਤਮ ਕਰ ਦਿੱਤੇ ਨੇ, ਤੇ ਉਹਨਾਂ ਦੋ ਸਿੱਖਾਂ ਨੇ ਸਿੱਖਾਂ ਦੀ ਹੋਂਦ ਨੂੰ ਦਰਸਾਉਣ ਦੇ ਲਈ ਆਪਣੀਆਂ ਸ਼ਹੀਦੀਆਂ ਦਿੱਤੀਆਂ ਸੀ, ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ। ਉਦੋਂ ਸਿੱਖ ਘਬਰਾਉਂਦੇ ਨਹੀਂ ਸੀ। ਜਦੋਂ ਕੋਈ ਸਿੱਖਾਂ ਨੂੰ ਕਹਿੰਦਾ ਤੁਸੀਂ ਤਾਂ ਮੁੱਕ ਚੱਲੇ ਹੋਏ, ਤੁਸੀਂ ਤਾਂ ਖਤਮ ਹੋ ਚੱਲੇ ਹੋਏ, ਤੇ ਉਦੋਂ ਸਿੱਖ ਬਾਣੀ ਦੀ ਇੱਕ ਪੰਕਤੀ ਪੜ੍ਹਦੇ ਹੁੰਦੇ ਸੀ। ਉਹ ਕਹਿੰਦੇ ਸੀ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੇ। ਜੰਗਲ ਦੀ ਅੱਗ ਜਿਹੜੀ ਹੈ ਨਾ, ਉਹ ਜੰਗਲ ਨੂੰ ਸਾੜ ਕੇ ਸਵਾਹ ਕਰ ਦਿੰਦੀ ਹੈ, ਪਰ ਸਵਾਹ ਦੇ ਥੱਲੇ ਇੱਕ ਕਰੁੰਬਲ ਜਿਹੜੀ ਹੈ ਉਹ ਬਚ ਜਾਂਦੀ ਹੈ, ਜਿੱਥੋਂ ਮੁੜ ਜਿਹੜਾ ਹੈ ਵਿਸ਼ਾਲ ਜੰਗਲ ਪੈਦਾ ਹੋ ਜਾਂਦਾ ਹੈ। ਇੰਨੀ ਪੋਜ਼ਿਟਿਵਿਟੀ ਜਿਹੜੀ ਹੈ 18ਵੀਂ ਸਦੀ ਦੇ ਸਿੱਖਾਂ ਦੇ ਵਿੱਚ ਹੋਇਆ ਕਰਦੀ ਸੀ। ਇਹੋ ਕਾਰਨ ਸੀ ਕਿ ਉਹਨਾਂ ਨੇ ਚੜ੍ਹਦੀ ਕਲਾ ਦੇ ਬੋਲੇ ਜਿਹੜੇ ਸੀ ਆਜ਼ਾਦ ਕੀਤੇ ਸੀ। ਵੱਢਿਆ ਪਿਆ ਮੰਜੇ ਦੇ ਉੱਤੇ ਹੁੰਦਾ ਤੇ ਕੋਈ ਪੁੱਛਦਾ ਕੀ ਹਾਲ ਹੈ, ਕਹਿੰਦਾ ਚੜ੍ਹਦੀ ਕਲਾ, ਚੜ੍ਹਦੀ ਕਲਾ। ਇਹ ਹਾਲਾਤ ਸੀ ਸਾਡੇ। 1.25 ਲੱਖ ਨੂੰ ਇੱਕ ਨੂੰ 1.25 ਲੱਖ ਦੱਸਣਾ, ਇਹ ਸਾਡੀ ਸੋਚ ਸੀ। ਔਰ ਇਹੋ ਕਾਰਨ ਸੀ, ਇਸੇ ਸੋਚ ਦੇ ਨਾਲ, ਇਸੋ ਇਰਾਦੇ ਦੇ ਨਾਲ ਉਸ ਵਕਤ ਦੇ ਸ਼ਕਤੀਸ਼ਾਲੀ ਸਾਮਰਾਜ ਦੇ ਨਾਲ ਸਾਡੇ ਬਜ਼ੁਰਗ, ਸਾਡੇ ਵਡੇਰੇ ਜਿਹੜੇ ਆ ਉਹ ਟਕਰਾਏ। ਜੇ ਅੱਜ ਅਸੀਂ ਟਕਰਾਉਣਾ ਹੈ ਜ਼ੁਲਮ ਦੇ ਥੰਮ ਦੇ ਨਾਲ, ਤੇ ਸਾਨੂੰ ਫਿਰ ਸਲੋਗਨ ਜਿਹੜਾ ਹੈ ਉਹ ਮੁੜ ਉਭਾਰਨਾ ਪਏਗਾ ਪ੍ਰਥਮ ਪੰਥ ਦਾ। ਪੈਸਾ ਬਾਅਦ ਚ, ਸੱਤਾ ਬਾਅਦ ਚ, ਅਹੁਦੇ ਬਾਅਦ ਚ, ਪਹਿਲੋਂ ਪ੍ਰਥਮ ਪੰਥ। ਫਿਰ ਅਸੀਂ ਇਸ ਖਿੱਤੇ ਦੇ ਵਿੱਚ ਕਾਮਯਾਬ ਹੋਵਾਂਗੇ।
ਮਾਇਕ ਤੌਰ ਤੇ, ਆਰਥਿਕ ਤੌਰ ਤੇ ਬਹੁਤ ਦੁਨੀਆ ਤੇ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋ ਜਾਂਦੀ ਹੈ। ਬਹੁਤ ਵੱਡੇ ਵੱਡੇ ਧਨਾਢ ਇਸ ਸੰਸਾਰ ਤੇ, ਇਸ ਦੇਸ਼ ਵਿੱਚ, ਪੰਜਾਬ ਵਿੱਚ ਵਸਦੇ ਨੇ, ਪਰ ਸੇਵਾ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਅਮੂਮਨ ਅਸੀਂ ਦੇਖਦੇ ਹਾਂ ਕਿ ਜਿਹੜੀ ਸਰਮਾਏਦਾਰ ਲੋਕ ਹੁੰਦੇ ਨੇ ਜਾਂ ਜਿਨ੍ਹਾਂ ਤੇ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋ ਜਾਂਦੀ ਹੈ, ਉਹ ਆਪਦੇ ਨਿੱਜ ਲਈ, ਆਪਦੇ ਸਵਾਰਥਾਂ ਦੀ ਪੂਰਤੀ ਲਈ ਤਾਂ ਧਨ ਦੌਲਤ ਦਾ ਪ੍ਰਯੋਗ ਕਰਦੇ ਨੇ, ਪਰੰਤੂ ਸਮਾਜ ਦੇ ਗਰੀਬ ਪਛੜੇ ਲੋਕਾਂ ਲਈ, ਧਰਮ ਲਈ, ਕਿਤੇ ਕੁਦਰਤੀ ਆਫਤਾਂ ਆਉਂਦੀਆਂ ਨੇ ਉਹਨਾਂ ਲਈ, ਜਾਂ ਹੋਰ ਕਿਤੇ ਨਾ ਕਿਤੇ ਕੋਈ ਐਸੀਆਂ ਘਟਨਾਵਾਂ ਵਾਪਰਦੀਆਂ ਜਿੱਥੇ ਮਨੁੱਖਤਾ ਨੂੰ ਲੋੜ ਹੈ, ਮੋਰਚਿਆਂ 'ਚ, ਕਿਸਾਨੀ ਮੋਰਚੇ, ਹੋਰ ਮੋਰਚੇ, ਇਹ ਚੀਜ਼ਾਂ ਇਸ ਪਰਿਵਾਰ ਦੇ ਹਿੱਸੇ ਆਈਆਂ ਕਿ ਇਸ ਪਰਿਵਾਰ ਨੇ ਆਪਣੀ ਧਨ ਦੀ ਸ਼ਕਤੀ ਨੂੰ ਸੇਵਾ ਦੇ ਰੂਪ ਵਿੱਚ ਵਰਤਿਆ ਔਰ ਉਹਦੇ 'ਚ ਕੋਈ ਸਵਾਰਥ ਨਹੀਂ ਸੀ। ਮੁੱਖ ਰੂਪ ਵਿੱਚ ਮੈਂ ਜ਼ਿਕਰ ਕਰਨਾ ਚਾਹਾਂਗਾ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ ਸਾਹਿਬ ਉਹਨਾਂ ਦਾ ਵਿਸ਼ੇਸ਼ ਤੌਰ ਤੇ, ਕਿਉਂਕਿ ਉਹਨਾਂ ਨੇ ਅਮਰੀਕਾ ਵਿੱਚ ਜਾ ਕੇ ਪਰਿਵਾਰ ਦਾ, ਇਸ ਨਗਰ ਦਾ, ਇਸ ਇਲਾਕੇ ਦਾ ਨਾਮ ਰੌਸ਼ਨ ਕੀਤਾ ਔਰ ਬਹੁਤ ਵੱਡੀ ਥਾਂ ਬਣਾਈ ਹੈ, ਵੱਡੇ ਵੱਡੇ ਰੁਤਬਿਆਂ ਤੇ ਪਹੁੰਚੇ ਨੇ, ਪਰੰਤੂ ਸੇਵਾ ਔਰ ਆਪਦੇ ਨਗਰ ਨੂੰ, ਇਸ ਇਲਾਕੇ ਨੂੰ ਕਦੇ ਉਹਨਾਂ ਨੇ ਵਿਸਾਰਿਆ ਨਹੀਂ, ਆਪਦੇ ਖਿੱਤੇ ਨੂੰ ਨਹੀਂ ਵਿਸਾਰਿਆ, ਪੰਜਾਬ ਨੂੰ ਨਹੀਂ ਵਿਸਾਰਿਆ। ਸੋ ਇਹ ਮੈਂ ਸਮਝਦਾ ਇਸ ਪਰਿਵਾਰ ਦੀ ਵਿਲੱਖਣਤਾ। ਰਖੜਾ ਸਾਹਿਬ ਨੇ, ਸਰਦਾਰ ਸੁਰਜੀਤ ਸਿੰਘ ਉਹਨਾਂ ਨੇ ਜੇ ਰਾਜਸੀ ਖੇਤਰ ਵਿੱਚ ਸੇਵਾ ਕੀਤੀ ਹੈ ਤਾਂ ਅਸੀਂ ਆਪਾਂ ਸਮੁੱਚੀ ਸੰਗਤ ਰੂਪ ਵਿੱਚ ਬੈਠੇ ਹਾਂ, ਮਾਣ ਨਾਲ ਕਹਿ ਸਕਦੇ ਹਾਂ ਕਿ ਵੀ ਕੋਈ ਵਿਅਕਤੀ ਹੁੰਦਾ ਜਿਹਦੀ ਹਾਮੀ ਭਰੀ ਜਾ ਸਕਦੀ ਹੈ ਸਟੇਜ ਤੋਂ ਜਾਂ ਗੁਰੂ ਦੀ ਹਜ਼ੂਰੀ 'ਚ ਕਿ ਉਹਨਾਂ ਨੇ ਕੋਈ ਕਰਪਸ਼ਨ ਨਹੀਂ ਕੀਤੀ, ਉਹਨਾਂ ਤੇ ਕੋਈ ਉਂਗਲ ਨਹੀਂ ਉੱਠਦੀ ਰਾਜਨੀਤੀ ਖੇਤਰ ਵਿੱਚ ਕਿ ਉਹਨਾਂ ਨੇ ਕਿਸੇ ਨਾਲ ਮਾੜਾ ਵਰਤਾਓ ਕੀਤਾ, ਕੋਈ ਝੂਠੇ ਸੱਚੇ ਕੰਮ ਕੀਤੇ ਨੇ ਜਾਂ ਕੋਈ ਕਰਪਸ਼ਨ ਕੀਤੀ ਰਾਜਨੀਤੀ ਵਜ਼ੀਰ ਰਹਿ ਕੇ। ਸੋ ਇਹ ਸਾਰੇ ਗੁਣ ਨੇ ਜਿਹੜੇ ਇਹ ਉਹਨਾਂ ਨੂੰ ਵਿਰਾਸਤ ਚੋਂ ਮਿਲੇ ਔਰ ਇਸ ਪਰਿਵਾਰ ਨੇ ਉਹਨਾਂ ਨੂੰ ਕਾਇਮ ਰੱਖਿਆ, ਅੱਜ ਤੱਕ ਵੀ ਕਾਇਮ ਰੱਖਿਆ। ਦੂਸਰਾ ਸਭ ਤੋਂ ਵੱਡਾ ਗੁਣ ਜੋ ਇਸ ਪਰਿਵਾਰ ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਕਿ ਇੰਨਾ ਇਤਫਾਕ ਕਿਸੇ ਕਿਸੇ ਪਰਿਵਾਰ 'ਚ ਦੇਖਣ ਨੂੰ ਮਿਲਦਾ। ਤਿੰਨਾਂ ਭਰਾਵਾਂ ਦਾ ਜੋ ਇਤਫਾਕ ਹੈ ਉਹਦੀ ਇੱਕ ਮਿਸਾਲ ਹੈ। ਅੱਜ ਵੀ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਜੇ ਕੋਈ ਹੁਕਮ ਕਰਦੇ ਨੇ ਉਹ ਉਨਾ ਹੀ ਸਾਰਥਕ ਹੈ ਜਿੰਨਾ ਬਾਪੂ ਕਰਤਾਰ ਸਿੰਘ ਉਹਨਾਂ ਦਾ ਹੁਕਮ ਸੀ। ਸੋ ਇਹ ਸੰਸਕਾਰੀ ਪਰਿਵਾਰ ਹੈ ਜਿਨ੍ਹਾਂ ਨੇ ਬਹੁਤ ਕਦਰਾਂ ਕੀਮਤਾਂ ਨਾਲ ਆਪਣਾ ਜੀਵਨ ਬਤੀਤ ਕੀਤਾ, ਰਾਜਨੀਤੀ ਨੂੰ ਸੇਵਾ ਦੇ ਰੂਪ 'ਚ ਲਿਆ, ਕੋਈ ਧੰਦਾ ਨਹੀਂ ਬਣਾਇਆ। ਸੋ ਗੁਰੂ ਕਿਰਪਾ ਕਰੇ ਕਿ ਪਰਿਵਾਰ ਉਹਨਾਂ ਲੀਹਾਂ ਤੇ ਚੱਲਦਾ ਹੋਇਆ ਜਿੱਥੇ ਬਜ਼ੁਰਗਾਂ ਦਾ ਨਾਮ ਰੌਸ਼ਨ ਕਰ ਰਿਹਾ, ਉੱਥੇ ਇਸੇ ਤਰ੍ਹਾਂ ਸਮਾਜ ਔਰ ਧਰਮ ਦੀ ਸੇਵਾ ਕਰਦਾ ਰਹੇ। ਸਾਡੀ ਸਾਰਿਆਂ ਦੀ ਅਰਦਾਸ ਬੇਨਤੀ ਹੈ। ਸੋ ਮੈਂ ਅੰਤ ਵਿੱਚ ਇੱਕ ਬੇਨਤੀ ਕਰਕੇ ਬੇਨਤੀ ਸਮਾਪਤ ਕਰਦਾ। ਇੱਥੇ ਸਟੇਜ ਤੇ ਸੰਗਤ 'ਚ ਬਹੁਤ ਵੱਡੀਆਂ ਧਾਰਮਿਕ ਔਰ ਰਾਜਸੀ ਸ਼ਖਸੀਅਤਾਂ ਸੁਸ਼ੋਭਿਤ ਨੇ। ਅੱਜ ਪੰਥ ਬੜੇ ਸੰਕਟਮਈ ਦੌਰ ਚੋਂ ਲੰਘ ਰਿਹਾ। ਠੀਕ ਹੈ, ਸਿੱਖਾਂ 'ਚ ਗਰੀਬੀ ਤਾਂ ਨਹੀਂ ਹੈ ਉਨੀ, ਅੱਜ ਆਰਥਿਕ ਤੌਰ ਤੇ ਸਿੱਖ ਸੰਪੰਨ ਨੇ, ਰੋਟੀ ਵਧੀਆ ਖਾਂਦੇ ਨੇ, ਪਰ ਸਾਡੀ ਰਾਜਸੀ ਕ੍ਰਾਈਸਿਸ ਹੈ ਜਿਹੜਾ ਔਰ ਧਾਰਮਿਕ ਕ੍ਰਾਈਸਿਸ ਹੈ ਜਿਹੜਾ ਉਹ ਬਹੁਤ ਵੱਧ ਗਿਆ। ਪਤਾ ਨਹੀਂ ਕੀ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਇਹ ਸਾਰਾ ਸਿਸਟਮ ਸੁਧਰੇ।
ਤਮਾਸ਼ਾ ਬਣ ਰਿਹਾ ਔਰ ਥੱਲੇ ਸੰਗਤ ਆ ਜਿਹੜੀ, ਉਹ ਇਹਨਾਂ ਚੀਜ਼ਾਂ ਤੋਂ ਚਿੰਤਤ ਆ, ਸ਼ਾਇਦ ਰੁਤਬਿਆਂ ਤੇ ਬੈਠੇ ਲੋਕ ਓਨੇ ਚਿੰਤਤ ਨਹੀਂ। ਇਸ ਕਰਕੇ ਗੁਰੂ ਕਿਰਪਾ ਕਰੇ ਕਿ ਸਾਰੀ ਪੰਥ ਦੀ ਅਗਵਾਈ ਕਰਨ ਵਾਲੀਆਂ ਵੱਖ-ਵੱਖ ਸ਼ਖਸੀਅਤਾਂ ਇਹਦੇ ਲਈ ਸੁਹਿਰਦ ਹੋਣ ਔਰ ਕੌਮੀ ਪਲੇਟਫਾਰਮ ਸਿਰਜਣ ਵਿੱਚ ਆਪਾਂ ਕਾਮਯਾਬ ਹੋਈਏ ਔਰ ਪੰਥ ਦੀ ਆਉਣ ਵਾਲੇ ਸਮੇਂ 'ਚ ਚੜ੍ਹਦੀ ਕਲਾ ਹੋਵੇ, ਸਾਡੇ ਗਰੀਬ ਲੋਕਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਪੰਜਾਬ ਦੇ ਮਸਲੇ ਹੱਲ ਹੋਣ। ਇਹ ਭਾਵਨਾ ਲੀਡਰਸ਼ਿਪ ਵਿੱਚ ਪੈਦਾ ਕਰਨ ਦੀ ਲੋੜ ਹੈ। ਗੁਰੂ ਕਰੇ, ਕਿਰਪਾ ਕਰੇ ਕਿ ਭਾਵਨਾ ਪੈਦਾ ਹੋਵੇ। ਔਰ ਮੈਂ ਰਖੜਾ ਪਰਿਵਾਰ, ਬਾਬਾ ਜੀ ਨੇ ਵੀ ਜ਼ਿਕਰ ਕੀਤਾ, ਇਸ ਖੇਤਰ ਵਿੱਚ, ਇਸ ਕਾਰਜ ਵਿੱਚ ਅਹਿਮ ਯੋਗਦਾਨ ਨਿਭਾ ਸਕਦਾ ਔਰ ਉਹਨਾਂ ਨੂੰ ਨਿਭਾਉਣਾ ਚਾਹੀਦਾ।